ਰੱਖੀ ਆ, ਉਹਦੇ ਵਿੱਚ ਕੀ ਕੀ ਮੁੱਦੇ ਉਠਾਏ ਜਾਂਦੇ?
ਜਿਹੜੀ ਇੱਕੀ ਮੈਂਬਰੀ ਕਮੇਟੀ ਦੀ ਸਾਡੀ ਮੀਟਿੰਗ ਰੱਖੀ ਗਈ ਹੈ ਜੀ, ਉਹਦੇ ਵਿੱਚ ਅਸੀਂ ਜਿਹੜਾ ਦੁਕਾਨਦਾਰਾਂ ਦੇ ਨਾਲ ਹੋ ਰਿਹਾ ਧੱਕਾ, ਉਹਦੇ ਸੰਬੰਧ 'ਚ ਕੀਤਾ ਸੀ ਕਿ ਅਸੀਂ ਉਹਨੂੰ ਬਿਲਕੁਲ ਵੀ ਲਾਗੂ ਨਹੀਂ ਹੋਣ ਦੇਵਾਂਗੇ। ਜਿਹੜਾ ਉਹ ਧੱਕਾ ਹੈਗਾ, ਉਹ ਅਸੀਂ ਕਦੇ ਵੀ ਲਾਗੂ ਨਹੀਂ ਹੋਣ ਦਿੱਤਾ ਜਾਊਗਾ। ਜੋ ਕਮੇਟੀ ਵੱਲੋਂ, ਮਿਊਨਿਸਪਲ ਕਮੇਟੀ ਦੇ ਕੌਂਸਲਰਾਂ ਵੱਲੋਂ ਮਤਾ ਪਾ ਕੇ ਜਿਹੜਾ ਦੁਕਾਨਦਾਰਾਂ ਦੇ ਕਿਰਾਏ ਕਈ ਕਈ ਗੁਣਾ ਵਧਾਏ ਦਿੱਤੇ ਗਏ ਆ, ਸੌ ਸੌ ਰੁਪਈਏ ਵਾਲੀ ਦੁਕਾਨ ਦਾ ਕਿਰਾਇਆ ਦਸ ਦਸ ਹਜ਼ਾਰ ਰੁਪਇਆ ਕਰ ਦਿੱਤਾ ਗਿਆ, ਜਿੱਥੇ ਕਿ ਬਹੁਤ ਦੁਕਾਨਾਂ ਤਾਂ ਹਜੇ ਉੱਥੇ ਦੁਕਾਨਾਂ ਕੀਤੀਆਂ ਵੀ ਨਹੀਂ ਗਈਆਂ, ਹਜੇ ਬੰਦ ਪਈਆਂ ਨੇ। ਮੈਨੂੰ ਇੱਕ ਦੁਕਾਨ ਨੂੰ ਉੱਨੀ ਸੌ ਚੁਰਾਨਵੇਂ ਵਿੱਚ ਅਲਾਟ ਹੋਈ ਸੀ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਵੀਹ ਸਾਲ ਉਸ ਮਾਰਕੀਟ ਦੇ ਵਿੱਚ ਪਾਣੀ ਖੜ੍ਹਦਾ ਸੀ, ਬੁਰਾ ਹਾਲ ਹੁੰਦਾ ਸੀ ਅਤੇ ਉਹ ਸਾਰੀਆਂ ਦੁਕਾਨਾਂ ਗਡਾਊਨਾਂ ਦੇ ਰੂਪ ਦੇ ਵਿੱਚ ਸੀਗੀਆਂ ਅਤੇ ਉੱਥੇ ਬਾਜ਼ਾਰ ਕੋਈ ਨਹੀਂ ਸੀ ਬਣਿਆ। ਪਰ ਅੱਜ ਮਤਲਬ ਉਹ ਦੁਕਾਨ ਤੋਂ ਪੰਜ ਸੌ ਰੁਪਏ 'ਚ ਅਲਾਟ ਹੋਈ ਸੀ ਅਤੇ ਅੱਜ ਉਹਦਾ ਰੇਟ, ਮੌਜੂਦਾ ਰੇਟ ਦੋ ਹਜ਼ਾਰ ਤੇਈ ਹੈ, ਪੰਦਰਾਂ ਪਰਸੈਂਟ ਵਾਧੇ ਨਾਲ, ਅਤੇ ਅੱਜ ਉਹਨਾਂ 'ਤੇ ਨਾਦਰਸ਼ਾਹੀ ਫਰਮਾਨ ਕਰਤਾ ਕਿ ਤੁਹਾਡਾ ਜਿਹੜਾ ਕਿਰਾਇਆ ਅਠਾਹਠ ਸੌ ਸਤਾਹਠ ਰੁਪਏ ਹੋਏਗਾ। ਜੇ ਅੱਜ ਵੈਸੇ ਉਸ ਮਾ ਬਾਜ਼ਾਰ ਦੇ ਵਿੱਚ ਦੁਕਾਨ ਲੈਣੀ ਹੋਵੇ ਤਾਂ ਉੱਥੇ ਦੁਕਾਨ ਅੱਜ ਵੀ ਪੱਚੀ ਸੌ, ਤਿੰਨ ਹਜ਼ਾਰ ਰੁਪਏ ਦੀ ਦੁਕਾਨ ਮਿਲ ਜਾਊਗੀ। ਮਤਲਬ ਜਿਹੜੀ ਕਿ ਆਪਾਂ ਮਤਲਬ ਵੀ ਇਹ ਗੱਲ ਕਹਿੰਦੇ ਵੀ ਵੈਸੇ ਵੀ ਮ- ਕਿਰਾਇਆ ਬਹੁਤ ਉੱਥੇ ਘੱਟ ਹੈਗਾ ਗਾ, ਇੰਨਾ ਕਿਰਾਇਆ ਉੱਥੇ ਹੈ ਨਹੀਂ ਜਿੰਨੇ ਕਦੇ ਕਮੇਟੀ ਦਾ ਕਿਰਾਇਆ, ਉਨੇ ਕਿਰਾਏ 'ਚ ਦੁਕਾਨ ਅੱਜ ਵੀ ਵੈਸੇ ਵੀ ਮਿਲ ਜਾਂਦੀ ਹੈ, ਜਿਹੜਾ ਇਹਨਾਂ ਨੇ ਅਠਾਹਠ ਸੌ ਸਤਾਹਠ ਰੁਪਏ ਕਰਤਾ। ਜਿਹੜੀ ਸਾਡੀ ਇੱਕੀ ਮੈਂਬਰੀ ਕਮੇਟੀ ਹੈ, ਉਹਨੇ ਫੈਸਲਾ ਕੀਤਾ ਜਿਹੜੇ ਨਾਦਰਸ਼ਾਹੀ ਫਰਮਾਨ ਦੇ ਵਿਰੁੱਧ ਅਸੀਂ ਮਤਲਬ ਕਿ ਵੀ ਫਤਵਾ ਪਾਸ ਕੀਤਾ ਵੀ ਅਸੀਂ ਇਹਨੂੰ ਨਹੀਂ ਲਾਗੂ ਹੋਣ ਦੇਵਾਂਗੇ ਅਤੇ ਜਿਹੜੇ ਵੀ ਸਾਨੂੰ ਜਿਸ ਵੀ ਤਰ੍ਹਾਂ ਚਾਹੇ ਕਾਨੂੰਨੀ ਲੜਾਈ ਲੜਨੀ ਪਵੇ, ਚਾਹੇ ਸਾਨੂੰ ਇਹਨਾਂ ਦੇ ਐਡਮਿਨਿਸਟ੍ਰੇਟਰ ਨਾਲ ਮੀਟਿੰਗ ਗੱਲ ਟੇਬਲ ਟਾਕ ਕਰਨੀ ਪਵੇ, ਸਾਡੀ ਕਮੇਟੀ ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹੈਗੀ, ਪਰ ਮਤਲਬ ਕਿ ਵੀ ਅਸੀਂ ਵਾਧਾ ਦੇਣ ਨੂੰ ਤਿਆਰ ਨਹੀਂ।
ਇਹਦਾ ਕੀ?
ਸਰ, ਸਾਡੇ ਬੱਸ ਸਟੈਂਡ ਮਾਰਕੀਟ ਦੇ ਵਿੱਚ ਜੋ ਮਿਊਨਿਸਪਲ ਕਮੇਟੀ ਦੀਆਂ ਦੁਕਾਨਾਂ ਸੀ, ਉਹਦੇ ਵਿੱਚ ਇਹਨਾਂ ਨੇ ਜੋ ਅੱਜ ਤੋਂ ਪੰਜਾਹ ਸਾਲ, ਕੋਈ ਚਾਲੀ ਸਾਲ, ਕੋਈ ਤੀਹ ਸਾਲ ਪਹਿਲਾਂ ਅਲਾਟਮੈਂਟ ਹੋਈ ਵੀ ਸੀਗੀ। ਪਤਾ ਨਹੀਂ ਕੀ ਚੱਕਰ ਹੈ ਇਹ ਸਰ, ਇਹਨਾਂ ਨੇ ਸਾਡੀ ਕਮੇਟੀ ਵੱਲੋਂ ਈਓ ਸਾਹਿਬ ਦੇ ਅੰਡਰ ਸਾਈਨ ਸਾਨੂੰ ਇੱਕ ਨੋਟਿਸ ਗਏ, ਜਿਨ੍ਹਾਂ ਦੇ ਵਿੱਚ ਵੀਹ ਵੀਹ ਪਰਸੈਂਟ ਵਾਧਾ, ਸਪੋਜ਼ ਕਰੋ ਜਿਹਦਾ ਕੋਈ ਪੰਜ ਪਰਸੈਂਟ, ਵੀਹ ਵੀਹ ਗੁਣਾ ਵਾਧਾ ਕਰਕੇ ਨੋਟਿਸ ਚਲੇ ਗਏ। ਉਹਦੇ ਵਿੱਚ ਅਸੀਂ ਪਹਿਲਾਂ ਪ੍ਰਧਾਨ ਜੀ ਨੂੰ ਮਿਲੇ ਸੀਗੇ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਇੰਨਾ। ਔਰ ਸਾਰੇ ਦੁਕਾਨਦਾਰਾਂ ਨੇ, ਕਿਉਂਕਿ ਇੱਕ ਗਰੀਬ ਮਤਲਬ ਐਂ ਲਾ ਲਓ ਮਿਹਨਤ ਕਰਕੇ ਵੀਹ ਵੀਹ ਤੀਹ ਤੀਹ ਸਾਲ ਹੋ ਗਏ ਮਿਹਨਤਾਂ ਕਰਦਿਆਂ ਨੂੰ, ਇੱਕ ਪਲਾਟ ਅਲਾਟ ਕੀਤਾ ਸੀ ਇਹਨਾਂ ਨੇ ਸੌ ਰੁਪਈਏ, ਕਿਸੇ ਨੂੰ ਪਝੱਤਰ ਰੁਪਈਏ। ਉਹ ਮੌਕੇ ਮੁਤਾਬਕ ਜਿਉਂ-ਜਿਉਂ ਸਮਾਂ ਲੰਘਦਾ ਗਿਆ, ਉਹ ਮੌਜੂਦਾ ਰੇਟ ਦੇ ਹਿਸਾਬ ਨਾਲ ਅਲਾਟਮੈਂਟਾਂ ਹੋਈਆਂ ਸੀਗੀਆਂ ਨੜਿਨਵੇਂ ਸਾਲਾਂ ਲੀਜ਼ ਵਾਸਤੇ, ਜਿਹਦੇ ਵਿੱਚ ਕੀ ਹੈ ਪੰਦਰਾਂ ਪਰਸੈਂਟ ਵਾਧਾ ਕਰਨਾ ਸੀ ਔਰ ਪੰਦਰਾਂ ਪਰਸੈਂਟ ਰੈਗੂਲਰ ਵਾਧਾ ਹੋ ਰਿਹਾ ਤਿੰਨ ਸਾਲਾਂ ਬਾਅਦ।
ਜਿਸ ਦਾ ਬਾਖੂਬੀ ਨਾਲ ਦੁਕਾਨਦਾਰ ਜਿਹੜੇ ਹੈਗੇ ਆ ਉਹ ਪਾਲਣ ਕਰ ਰਹੇ ਆ ਔਰ ਪੰਦਰਾਂ ਪਰਸੈਂਟ ਉਹਦਾ ਪਲੱਸ ਕਰਕੇ ਅਪ ਟੂ ਡੇਟ ਕਿਰਾਇਆ ਜਿਹੜਾ ਹੈਗਾ ਉਹ ਭਰਿਆ ਜਾ ਚੁੱਕਾ ਹੈ ਔਰ ਭਰ ਰਹੇ ਆ ਰੈਗੂਲਰ। ਪਰੰਤੂ ਇਹ ਜੋ ਗਾਜ ਡਿੱਗੀ ਹੈ, ਇੱਕ ਪੰਜ ਸੌ ਰੁਪਈਏ ਵਾਲੇ ਦਾ ਦਸ ਦਸ ਹਜ਼ਾਰ ਰੁਪਈਆ, ਦਸ ਇੱਕ ਉਹ ਮਾਰਕੀਟ ਅੰਦਰ ਇਹਨਾਂ ਨੇ ਕੱਟੀ ਆ, ਉਹਦਾ ਸੌ ਰੁਪਈਆ ਉੱਪਰ ਕਿਰਾਇਆ ਔਰ ਅੱਜ ਦਸ ਹਜ਼ਾਰ ਚਾਰ ਸੌ ਰੁਪਈਆ ਕਿਰਾਇਆ। ਕਮਾਲ ਦੀ ਗੱਲ ਹੈ, ਦੇਖੋ ਤੁਸੀਂ। ਔਰ ਉਸ ਪ੍ਰਤੀ ਉਸ ਰੋਸ ਦੇ ਵਿੱਚ ਸਾਰੀ ਮਾਰਕੀਟ ਜੋ ਵੀ ਕਮੇਟੀ ਦੀਆਂ ਕਿਰਾਏਦਾਰ ਮਾਰਕੀਟ ਦੁਕਾਨਦਾਰ ਸੀਗੇ, ਉਹਨਾਂ ਵਜੋਂ ਇੱਕ ਸ਼ਾਂਤਮਈ ਢੰਗ ਨਾਲ ਰੋਸ ਮੁਜ਼ਾਹਰਾ ਜਿਹੜਾ ਹੈਗਾ ਉਹ ਮਾਰਕੀਟ ਦੇ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ ਇਹਨਾਂ ਦੇ ਨੋਟਿਸ ਦਾ ਜਵਾਬ ਦੇਣ ਲਈ ਕਾਲੇ ਬਿੱਲੇ ਲਾ ਕੇ, ਕਾਲੀਆਂ ਝੰਡੀਆਂ ਲੈ ਕੇ ਸਾਰੇ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ ਸ਼ਾਂਤਮਈ ਢੰਗ ਨਾਲ ਪਹੁੰਚਿਆ। ਔਰ ਉਸ ਤੋਂ ਬਾਅਦ ਅਸੀਂ ਈਓ ਸਾਹਿਬ ਨੂੰ ਮਿਲੇ। ਈਓ ਸਾਹਿਬ ਦਾ ਜਿਹੜਾ ਰਿਸਪੌਂਸ ਸੀ, ਉਹ ਕਹਿੰਦੇ ਜੀ ਅਸੀਂ ਤਾਂ ਸਰਕਾਰੀ ਆਏ ਹਾਂ ਜੀ, ਜੋ ਵੀ ਹੈ, ਬਟ ਹਾਂ ਬਟ ਉਹਨਾਂ ਨੂੰ ਕਿਹਾ ਵੀ ਇੱਥੇ ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਸਟੇਕ ਹੋਈ ਵੀ ਹੈ ਜਾਂ ਪਤਾ ਨਹੀਂ ਕੀ ਚੱਕਰ ਹੈ, ਕਿਵੇਂ ਹੈ। ਇਹ ਕਦੇ ਕਿਤੇ ਲਹਿੰਦੇ ਚੜ੍ਹਦੇ ਕਿਤੇ ਕਿਤੇ ਜਿਹੜਾ ਪਹਿਲਾਂ ਮੁਸਲਮਾਨਾਂ ਵੇਲੇ ਜਦੋਂ ਪਹਿਲਾਂ ਰਾਜ ਹੁੰਦੇ ਸੀ, ਇੰਨਾ ਟੈਕਸ ਇੰਨਾ ਤਾਂ ਅੱਜ ਤੱਕ ਕਿਸੇ ਨੇ ਉਦੋਂ ਨਹੀਂ ਲਾਇਆ ਸੀਗਾ, ਅਤੇ ਮੈਂ ਤਾਂ ਹੈਰਾਨ ਆ ਵੀ ਅੱਜ ਕਿਵੇਂ ਲਾ ਰੱਖਿਆ ਇਹਨਾਂ ਨੇ। ਉਸ ਤੋਂ ਬਾਅਦ ਮੇਰੀ ਐਮ ਸੀਆਂ ਨਾਲ ਗੱਲ ਹੋਈ, ਐਮ ਸੀਆਂ ਨਾਲ ਗੱਲ ਚੱਲ ਰਹੀ ਹੈ। ਉਹ ਕਹਿੰਦੇ ਐਮ ਐਲ ਏ ਸਾਹਿਬ ਸਰਦਾਰ ਬਲਕਾਰ ਸਿੰਘ ਜੀ ਸਿੱਧੂ ਸਾਹਿਬ, ਉਹ ਕਹਿੰਦੇ ਵੀ ਸ਼ਾਮ ਨੂੰ ਮੀਟਿੰਗ ਰੱਖ ਕੇ ਸਾਨੂੰ ਉਹਨਾਂ ਨੇ ਦਸ ਦਾ ਕੱਲ੍ਹ ਦਾ ਟਾਈਮ ਦਿੱਤਾ ਔਰ ਜੋ ਪ੍ਰੋਪਰ ਟਾਈਮ ਹੈਗਾ ਕਮੇਟੀ ਦੇ ਵਿੱਚ ਹੀ ਉਹ ਕੱਲ੍ਹ ਨੂੰ ਅਸੀਂ ਸਾਰੇ ਦੁਕਾਨਦਾਰ, ਇੱਕੀ ਮੈਂਬਰੀ ਕਮੇਟੀ ਹੈ ਜਿਹੜੀ, ਉਹ ਆ ਕੇ ਉਹ ਕਹਿੰਦੇ ਵੀ ਤੁਸੀਂ ਸਾਨੂੰ ਮਿਲ ਲਓ, ਕੋਈ ਗੱਲ ਨਹੀਂ ਹੈ, ਅਸੀਂ ਪੋਜ਼ੀਟਿਵਲੀ ਇਸ ਚੀਜ਼ ਦਾ ਹੱਲ ਕਰਾਂਗੇ, ਜ਼ਰੂਰ ਕੋਈ ਨਾ ਕੋਈ ਮਿਸਟੇਕ ਹੋਈ ਵੀ ਹੈ, ਕਿਤੇ ਵੀ ਹੋਈ ਵੀ ਹੈ। ਅਤੇ ਸੋ ਅਸੀਂ ਤਾਂ ਸਾਰਿਆਂ ਦਾ ਧੰਨਵਾਦ ਪਹਿਲੀ ਗੱਲ ਦੁਕਾਨਦਾਰਾਂ ਦਾ ਕਰਦੇ ਹਾਂ। ਦੂਸਰੀ ਗੱਲ ਅਸੀਂ ਜਿਹੜਾ ਇਹਨਾਂ ਨੇ ਰਿਸਪੌਂਸ ਲਿਆ ਐਮ ਐਲ ਏ ਸਾਹਿਬ ਨੇ, ਅਸੀਂ ਕਹਿੰਦੇ ਵੀ ਇਹ ਸਾਨੂੰ ਪੂਰੀ ਉਮੀਦ ਹੈ, ਸੌ ਪਰਸੈਂਟ ਉਮੀਦ ਆ ਵੀ ਸਾਰੇ ਐਮ ਸੀ, ਈ ਓ ਸਾਹਿਬ, ਐਮ ਐਲ ਏ ਸਾਹਿਬ ਸਾਰੇ ਰਲ ਕੇ ਇਹਨਾਂ ਚੀਜ਼ਾਂ ਦਾ ਪੋਜ਼ੀਟਿਵਲੀ ਸਾਨੂੰ ਹੱਲ ਦੇਣਗੇ ਔਰ ਬਿਨਾਂ ਵਾਧੇ ਤੋਂ, ਬਿਨਾਂ ਨਜਾਇਜ਼ ਧੱਕੇ ਤੋਂ, ਪੁਰਾਣੇ ਕਿਰਾਇਆਂ ਦੇ ਉੱਤੇ ਹੀ ਸਾਨੂੰ ਇਸ ਚੀਜ਼ ਦਾ ਫੈਸਲਾ ਸੁਣਾਉਣਗੇ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਹਾਂ, ਜੇ ਦੇਖੋ ਧੱਕਾ ਤਾਂ ਧੱਕਾ ਹੀ ਹੈ, ਜੇ ਉਹ ਧੱਕਾ ਕਰਨੋਂ ਨਹੀਂ ਹਟਣਗੇ, ਜੇ ਇਹਦਾ ਕੋਈ ਹੱਲ ਨਹੀਂ ਹੁੰਦਾ, ਫਿਰ ਅਸੀਂ ਹਜੇ ਸਿਰਫ ਬੱਸ ਸਟੈਂਡ ਦੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਕਿਰਾਏਦਾਰ, ਉਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ। ਇਸ ਤੋਂ ਬਾਅਦ ਅਸੀਂ ਪਰਲੀ ਮੰਡੀ ਸਾਰਾ ਰਾਮਪੁਰਾ ਫੂਲ ਦੀਆਂ ਜੋ ਕਮੇਟੀ ਦੀਆਂ ਦੁਕਾਨਾਂ ਹੈਗੀਆਂ ਉਹਨਾਂ ਨੂੰ ਇਕੱਠੇ ਕਰਾਂਗੇ। ਫਿਰ ਨਹੀਂ ਇਹ ਸਾਰਾ ਵਪਾਰ ਮੰਡਲ ਇਕੱਠਾ ਕਰਾਂਗੇ ਰਾਮਪੁਰਾ ਫੂਲ ਦਾ। ਫਿਰ ਵੀ ਮਸਲਾ ਨਾ ਹੱਲ ਹੋਇਆ ਤਾਂ ਪੰਜਾਬ ਲੈਵਲ 'ਤੇ ਇਸ ਚੀਜ਼ ਨੂੰ ਆਪਾਂ ਉਠਾਇਆ ਜਾਵੇਗਾ ਔਰ ਇਸ ਚੀਜ਼ ਦਾ ਅਸੀਂ ਹੱਲ ਕਰਵਾਉਣਾ ਹੀ ਕਰਵਾਉਣਾ ਹੈ। ਇਹ ਨਹੀਂ ਹੈ ਵੀ ਕੋਈ ਨਜਾਇਜ਼ ਧੱਕਾ ਕਿਸੇ ਗਰੀਬ 'ਤੇ, ਕਿਸੇ ਛੋਟੇ ਵਪਾਰੀ 'ਤੇ ਕੋਈ ਹੋ ਜਾਊਗਾ, ਅਸੀਂ ਨਹੀਂ, ਬਿਲਕੁਲ ਨਹੀਂ ਹੋਣ ਦੇਵਾਂਗੇ। ਵਪਾਰ ਮੰਡਲ ਵੀ ਪੰਜਾਬ ਲੈਵਲ ਦਾ ਇਸ ਚੀਜ਼ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਹਾਂਜੀ।
ਉਸ ਸੰਬੰਧ ਕੀ ਕਹਿਣਾ ਚਾਹੁੰਦੇ?
ਉਹ ਇਸ ਤਰ੍ਹਾਂ ਜੀ, ਸਮੇਂ-ਸਮੇਂ ਦੇ ਉੱਤੇ ਮਿਊਨਿਸਪੈਲਿਟੀ ਮੈਨੇਜਮੈਂਟ ਨੇ ਦੁਕਾਨਦਾਰਾਂ ਨੂੰ ਪਲਾਟ ਅਲਾਟ ਕੀਤੇ ਸੀਗੇ ਅਤੇ ਉਸ ਦੇ ਵਿੱਚ ਸ਼ਰਤਾਂ ਵੀ ਉਸ ਮੌਕੇ 'ਤੇ ਦਰਜ ਹੁੰਦੀਆਂ ਸੀ, ਪਰ ਇੱਕ ਨਾਦਰਸ਼ਾਹੀ ਫਰਮਾਨ ਮਿਊਨਿਸਪੈਲਿਟੀ ਰਾਮਪੁਰਾ ਫੂਲ ਦੇ ਈਓ ਨੇ ਜਾਂ ਉਹਨਾਂ ਦੇ ਸੰਬੰਧਿਤ ਮਹਿਕਮੇ ਨੇ ਜਾਂ ਹਾਊਸ ਨੇ, ਜਿਸੇ ਕਿਸੇ ਨੇ ਵੀ ਸਾਈਨ ਕੀਤੇ ਆ, ਉਹਦਾ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਅਤੇ ਨਾਲ ਹੀ ਅਸੀਂ ਦੁਕਾਨਦਾਰਾਂ ਵੱਲੋਂ ਕਹਿੰਦੇ ਹਾਂ, ਅਸੀਂ ਕੋਈ ਵੀ ਵਾਧਾ ਦੇਣ ਨੂੰ ਤਿਆਰ ਨਹੀਂ, ਨਾ ਹੀ ਦੀਏ।
ਕੀ ਲੱਖ ਲੱਖ ਦਾ ਕੀ ਹੈ ਜੀ, ਕੀ ਸੰਘਰਸ਼ ਜਿਹੜਾ?
ਸੰਘਰਸ਼ ਸਾਡਾ ਕੋਰਟ ਰਾਹੀਂ ਵੀ ਚੱਲੂਗਾ ਜੀ ਅਤੇ ਇੱਥੇ ਲੋਕਲ ਪ੍ਰੋਟੈਸਟ ਵੀ ਚੱਲੂ ਬਾਜ਼ਾਰਾਂ ਦੇ ਵਿੱਚ। ਜੇ ਫਿਰ ਵੀ ਨਾ ਸੁਧਰਿਆ ਕਿਵੇਂ, ਕੱਲ੍ਹ ਕੇਜਰੀਵਾਲ ਜੀ ਨੇ ਨਾਭਾ ਦੇ ਵਿੱਚ ਇੱਕ ਬਿਆਨ ਦਿੱਤਾ ਵੀ ਅਸੀਂ ਵਪਾਰੀ ਬੋਰਡ ਬਣਾ ਰਹੇ ਹਾਂ, ਪਰ ਰਾਮਪੁਰਾ ਫੂਲ ਦੇ ਵਿੱਚ ਦੇਖੋ ਵਪਾਰੀਆਂ ਨਾਲ ਧੱਕਾ ਹੋ ਰਿਹਾ। ਪਰ ਜੇ ਧੱਕਾ ਹੁਣ ਸਾਨੂੰ ਐਮ ਐਲ ਏ ਸਾਹਿਬ ਨੇ ਇੱਕ ਵਿਸ਼ਵਾਸ ਦਿੱਤਾ ਵੀ ਕੱਲ੍ਹ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰ ਰਹੇ ਹਾਂ। ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਅੰਦੋਲਨ ਨੂੰ ਤਿੱਖਾ ਕਰਾਂਗੇ। ਅੰਦੋਲਨ ਸਾਡਾ ਉਨਾ ਚਿਰ ਚੱਲੂਗਾ ਜਿੰਨਾ ਚਿਰ ਇਹ ਵਧਿਆ ਹੋਇਆ ਨੋਟਿਸ ਵਾਪਸ ਨਹੀਂ ਆਉਂਦਾ।